ਗਾਇਸ, ਆਸ ਆ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ PSPCL ਦੇ ਮੁਲਾਜ਼ਮਾਂ ਸੰਬੰਧੀ ਤੇ ਆਫੀਸਰ ਦੇ ਸੰਬੰਧੀ। ਕੱਲ੍ਹ ਮਿਤੀ 12/12/25 ਨੂੰ ਆਫੀਸਰਜ਼ ਜਥੇਬੰਦੀਆਂ ਤੇ ਮੁਲਾਜ਼ਮਾਂ ਦੀਆਂ ਸਾਂਝੀਆਂ ਜਥੇਬੰਦੀਆਂ, ਜੁਆਇੰਟ ਫੋਰਮ, ਏਕਤਾ ਮੰਚ, ਅਕਾਊਂਟੈਂਟ ਯੂਨੀਅਨ, ਵੱਖ-ਵੱਖ ਜਿਹੜੀਆਂ ਵੀ ਜਥੇਬੰਦੀਆਂ ਬਿਜਲੀ ਬੋਰਡ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹਨਾਂ ਸਾਰਿਆਂ ਨੇ ਹੈੱਡ ਆਫਿਸ ਵਿਖੇ ਮੀਟਿੰਗ ਕੀਤੀ। ਇਹ ਮੀਟਿੰਗ ਜਾਣੀ ਮੁਲਾਜ਼ਮਾਂ ਲਈ ਆਉਣ ਵਾਲੇ ਸਮੇਂ ਲਈ ਮੀਲ ਪੱਥਰ ਸਾਬਤ ਹੋਵੇਗੀ। ਜਿਵੇਂ ਏਕਾ ਬਿਜਲੀ ਬੋਰਡ ਦੇ ਸਮੂਹ ਮੁਲਾਜ਼ਮਾਂ ਵੱਲੋਂ ਦਿਖਾਇਆ ਗਿਆ, ਜਾਣੀ ਇਹ ਤੋਂ ਸਾਰੇ ਪੰਜਾਬ ਦੇ ਮੁਲਾਜ਼ਮ ਜਥੇਬੰਦੀਆਂ ਨੂੰ ਜਾਣੀ ਇੱਕ ਲੈਣੀ ਚਾਹੀਦੀ ਆ, ਕਿਉਂਕਿ ਜਿਹੜਾ ਸਰਕਾਰ ਦਾ ਹੁਣ ਸਮੇਂ ਮੁਲਾਜ਼ਮਾਂ ਪ੍ਰਤੀ ਰਵੱਈਆ ਉਹ ਬਹੁਤ ਹੀ ਗਲਤ ਆ, ਕਿਉਂਕਿ ਉਹ ਮੁਲਾਜ਼ਮਾਂ ਦੇ ਕਿਸੇ ਵੀ ਮੰਗ ਨੂੰ ਸੰਜੀਦਗੀ ਨਾਲ ਨਹੀਂ ਲੈ ਰਹੀ ਹੁਣ ਤੱਕ ਸਰਕਾਰ। ਇਸ ਲਈ ਸਮੂਹ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪਊ, ਜਿਵੇਂ ਬਿਜਲੀ ਬੋਰਡ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਕੱਲ੍ਹ ਦਿਖਾਇਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਬਿਜਲੀ ਬੋਰਡ ਸੰਬੰਧੀ ਸਰਕਾਰ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਉਹਨਾਂ ਨੂੰ ਵੇਚਣਾ ਚਾਹੁੰਦੀ ਆ ਤੇ ਬਿਜਲੀ ਬਿੱਲ 2025 ਜਿਹੜਾ ਕੇਂਦਰ ਸਰਕਾਰ ਨੇ ਖਰੜਾ ਭੇਜਿਆ ਸੀ, ਉਹ ਲਾਗੂ ਹੋ ਰਿਹਾ ਹਨਾ। ਜੇ ਇਸ ਸੰਬੰਧੀ ਆਪਾਂ ਏਕਾ ਨਾ ਕਰਿਆ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਮੁਲਾਜ਼ਮਾਂ ਦਾ, ਲੋਕਾਂ ਦਾ ਵੱਡਾ ਨੁਕਸਾਨ ਹੋਵੇ, ਕਿਉਂਕਿ ਇਹ ਸਰਕਾਰੀ ਮਹਿਕਮਿਆਂ ਅੰਦਰ ਇੱਕ ਤਰ੍ਹਾਂ ਪ੍ਰਾਈਵੇਟੇਸ਼ਨ ਦਾ ਰਾਹ ਪੱਧਰਾ ਕਰ ਰਹੀ ਆ ਸਰਕਾਰ, ਹਨਾ। ਤੇ ਇਹਦਾ ਜਿਹੜਾ ਵਿਰੋਧ ਆ ਸਰਵਜਨਕ ਤੇ ਇਕੱਠੇ ਹੋ ਕੇ ਕਰਨਾ ਪਊ। ਸਮੂਹ ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਚਾਹੇ ਉਹ ਆਫੀਸਰ ਹੋਣ, ਚਾਹੇ ਉਹ ਆਮ ਵਰਕਰ ਹੋਣ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਸਰਕਾਰ ਦੀ ਇਸ ਰਵੱਈਏ ਦੀ ਸਖਤ ਨਿੰਦਾ ਕੀਤੀ ਆ। ਨਿੰਦਾ ਹੀ ਨਹੀਂ ਕੀਤੀ, ਉਹਨਾਂ ਨੇ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਆ ਕਿ ਅਸੀਂ ਸਰਕਾਰ ਖਿਲਾਫ ਮਹਾਜ਼ ਸਾਂਝਾ ਖੜ੍ਹਾ ਕਰਾਂਗੇ।
ਇਸ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਹਿੱਸਾ ਲਿਆ। ਇਹ ਜਾਣੀ ਇੱਕ ਬਹੁਤ ਵਧੀਆ ਪੱਖ ਆ ਤੇ ਆਉਣ ਵਾਲੇ ਸਮੇਂ ਲਈ ਮੀਲ ਪੱਥਰ ਸਾਬਤ ਹੋਊ ਮੁਲਾਜ਼ਮਾਂ ਵੱਲੋਂ। ਜੇ ਇਸੇ ਤਰੀਕੇ ਨਾਲ ਸਮੂਹ ਪੰਜਾਬ ਦੇ ਬਾਕੀ ਮਹਿਕਮਿਆਂ ਦੇ ਮੁਲਾਜ਼ਮ ਤੇ ਅਫੀਸਰ ਵੀ ਇਸ ਤਰੀਕੇ ਨਾਲ ਇਕੱਠੇ ਹੋ ਕੇ ਆਪਦੀ ਏਕਤਾ ਦੇ ਬਲਬੂਤੇ, ਜਿਵੇਂ ਸਰਕਾਰ ਦਾ ਰਵੱਈਆ ਇੱਕ ਮੁਲਾਜ਼ਮ ਪ੍ਰਤੀ ਨਹੀਂ, ਇੱਕ ਕੈਟਾਗਰੀ ਪ੍ਰਤੀ ਨਹੀਂ, ਸਮੂਹ ਮੁਲਾਜ਼ਮਾਂ ਪ੍ਰਤੀ ਰਵੱਈਆ ਗਲਤ ਆ, ਉਹਦੀ ਸੋਚ ਆ ਜਿਹੜੀ। ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਇਹ ਹੰਭਲਾ ਮਾਰਿਆ ਗਿਆ, ਇਹ ਕਿੰਨਾ ਕੁ ਕਾਰਗਰ ਸਾਬਤ ਹੁੰਦਾ ਤੇ ਸਰਕਾਰ ਨੂੰ ਮੁਲਾਜ਼ਮਾਂ ਪ੍ਰਤੀ ਕਿੰਨਾ ਕੁ ਝੁਕਣ ਨੂੰ ਤਿਆਰ ਕਰਦਾ, ਬਾਕੀ ਦੇਖਦੇ ਹਾਂ ਅੱਗੇ ਕਿਵੇਂ ਚੱਲਦਾ। ਤੁਹਾਡੇ ਨਾਲ ਫੇਰ ਵਿਚਾਰ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।